تے اوہ کدو اے۔ دو پاسے کدو دے وچالے خربوزے نیں۔
ہن ویرے تسیں چیتا رکھیا جے اسیں کیہڑی کیہڑی ورائٹی ਲੈ ਕੇ گئے آں، گانہہ فیر دوسری لاواں گے۔
تہانوں دس دینا۔
میرا چیتا بھل جاندا۔
لکھ ای لینا میں۔
ایہناں دے ناں سانوں دس دیو نالے بول کے ماڑا جیہا۔
سانوں پرچی بنا دیو۔
آہ اے ویرے پتھر ناکھ۔
ہاں جی۔
آہ ہو گیا نا ایپل۔
ہاں جی۔
آہ بوٹا آڑو دا۔
ٹھیک اے جی۔
آہ کشمیری چھوٹی ناکھ۔
ٹھیک۔
آہ بدام دا۔
ہاں جی۔
آہ لیچی۔
ٹھیک اے۔
تے آہ سیڈلیس موٹا نمبو۔
ٹھیک اے جی۔
سکھراج نرسری اے، ودھیا ساری ورائٹی۔
آؤ پچھاں، پچھاں۔ آ تاں نہیں۔ ہاں، آ گا، آ گا، آ گا۔
ਸੁਖਨਾਜ਼ ਨਰਸਰੀ ਦੇ ਵਿੱਚ ਅਸੀਂ ਆਏ ਹੋਏ ਆਂ ਤੇ ਆਹ ਵੇਖੋ ਜੀ, ਬਹੁਤ ਵਧੀਆ ਫੁੱਲ ਤੇ ਪਨੀਰੀ ਇੱਥੋਂ ਮਿਲਦੀ ਹਰੇਕ ਤਰ੍ਹਾਂ ਦੀ, ਤੇ ਬੂਟੇ ਮਿਲਦੇ ਨੇ ਫਲਾਂ ਦੇ, ਨਿੰਬੂ, ਅੰਬ, ਹੋਰ ਵੀ ਕਈ ਤਾਂ ਚਕੋਤਰਾ ਹੋ ਗਿਆ ਜੀ, ਬਦਾਮ ਹੋ ਗਏ, ਸੇਬ ਹੋ ਗਏ ਜੀ, ਬਹੁਤ ਬੂਟੇ ਮਿਲਦੇ ਨੇ। ਅੱਜ ਆਪਾਂ ਬੂਟੇ ਲੈ ਕੇ ਆਏ ਆਂ ਜੀ ਫੁੱਲਾਂ ਦੇ। ਇਹਨਾਂ ਨੂੰ ਬਰਫ਼ ਫੁੱਲ ਕਹਿੰਦੇ ਨੇ। ਅੱਗੋਂ ਜੀ ਤੁਸੀਂ ਆਪ ਜਾਣ ਲਿਆ ਜੇ। ਇਹ ਫੁੱਲ ਦੋ, اک دو ایس گملے چ لا تے، دو ایس وچ لا تے نیں۔ تے ایدھر وی آپاں آہ گملیاں دے وچ آپاں اک اک برف پھل لا تا، دو ایس وچ لا تے نیں۔ اک آپاں جی ہور فلاور لے کے آندے نیں، اوہ اپنے ایدھر پئے ہوئے نیں۔ ایہہ فلاور تھوڑا جیہا سانوں ٹائم لگ گیا لیاؤن تے، تھوڑے جیہے گرمی دے نال مرجھا گئے نیں۔ ایہناں نوں آپاں لاؤنے آں، دیکھدے آں جی، اج رات نوں ایہہ چل پین گے۔ بوٹے آپاں جیہڑے اپنے کولے آ بچے نیں، ایہہ بوٹے آپاں ایتھے ہن لا دینے آں جی۔ نواں کدھر؟ ہاں جی، اوہ اس پاسے آپاں بوٹے لا دینے آں۔ ہاں جی۔
اک ایہدے وچ لا دو، اک ایہدے وچ لا دو۔
ہاں جی۔
اک اوتھے لا دو اوہدے چ۔
اوہ وی خالی اے۔
ہاں، ایہدے چ کوئی فروٹ دا بوٹا تاں نہیں لگوگا ایس چ؟
نہیں۔
ایہدے چ لا دو۔ باقی تہانوں میں
ہاں جی، اگے آپاں بوٹا آہ لیاندا سی چیری دا۔ ایہہ بوٹا اپنے چ پھٹارا آ گیا، ایہہ پھٹن لگ پیا جی۔ ایہہ جیہڑا سامنے تسیں دیکھ رہے جے مولیاں، ایہناں دے وچ ہور وی کوئی سامان پیا، ایہہ ایتھے پیا گل کے ایہہ کھاد بن جاندی۔ اسیں اگے اس دا استعمال کیتا ہویا، بہت ایہہ بوٹیاں واسطے چنگا۔ ایدوں اگے جی میں ہن آہ ٹوئے پٹ رہیا۔ ایہہ ٹوئے آپاں جیہڑے اج بوٹے لے کے آئے آں، ਸੱਤ ਬੂਟੇ, اوہ ਬੂਟੇ ਆਪਾਂ ਇੱਥੇ ਇਸ ਪੈਲੀ ਦੇ ਵਿੱਚ ਲਾਵਾਂਗੇ ਤੇ ਇਹਦੇ ਵਿੱਚ ਹੀ ਆਪਣਾ ਸਾਰਾ ਮਿਰਚਾਂ ਵਗੈਰਾ, ਹੋਰ ਸਬਜ਼ੀ ਵੀ ਨਾਲ ਚੱਲੇਗੀ ਤੇ ਨਾਲ ਆਪਣੇ ਬੂਟੇ ਵੀ ਚੱਲਣਗੇ। ਔਰ ਇੱਧਰ ਆਪਾਂ ਅੱਗੇ ਵੀ ਬੂਟੇ ਕਈ ਲਿਆ ਕੇ ਲਾਏ ਹੋਏ ਨੇ। ਆਹ ਵੇਖੋ ਜੀ, ਜਿਵੇਂ ਆਪਣਾ ਚਕੋਤਰਾ ਲੱਗਾ ਹੋਇਆ, ਇਹ ਚਕੋਤਰੇ ਨੂੰ ਫਲ ਵੀ ਆਉਣ ਲੱਗ ਪਿਆ। ਆਹ ਵੇਖੋ ਜੀ, ਇਹ ਚਕੋਤਰੇ ਦੇ ਆਪਾਂ ਵੇਖੋ, ਇਹ ਅਜ ਮੈਂ ਇਹਦੇ ਨਾਲੋਂ ਫਲ ਤੋੜ ਦਿੱਤਾ, ਕਿਉਂਕਿ ਇਹ ਅਜੇ ਛੋਟਾ ਹੈ ਬੂਟਾ ਤੇ ਇਹ ਫਿਰ ਗਰੋਥ ਨਹੀਂ ਕਰਨੀ ਇਹਨੇ। ਬਾਕੀ ਇਹਦੇ 'ਚ ਫੁਟਾਰਾ ਬਹੁਤ ਆ ਗਿਆ, ਇਹ ਫੁੱਟਣ ਲੱਗ ਪਿਆ। ਇਸ ਵਾਸਤੇ ਹਜੇ ਫਲ ਆਪਾਂ ਇਹਦੇ ਤੋਂ ਨਹੀਂ ਲੈਣਾ। ਇੱਕ ਆਪਾਂ ਇੱਧਰ ਅੰਬ ਲਿਆ ਕੇ ਲਾਇਆ ਸੀ, ਉਹ ਹੁਣ ਆਪਾਂ ਉਹ ਟੋਏ ਜਿਹੜੇ ਹੋਰ ਅੱਗੇ ਕੱਢਦੇ ਆਂ ਤੇ ਉਹਨਾਂ ਟੋਇਆਂ ਦੇ ਵਿੱਚ ਅੱਜ ਵਾਲੇ ਲਿਆਂਦੇ ਜਿਹੜੇ ਸਾਰੇ ਬੂਟੇ ਲਾਵਾਂਗੇ। ਇਸ ਜਿਹੜੇ ਆਪਾਂ ਟੋਏ ਪੱਟ ਰਹੇ ਆਂ, ਇਹਨਾਂ ਦੇ ਵਿੱਚ ਆਪਣੇ ਉਹ ਮਿੱਟੀ ਦੀ ਮਿਲਾਵਟ ਹੈ ਜਿਹੜੀ ਦਰਿਆ ਤੋਂ ਮਿੱਟੀ ਉਹ ਲਿਆ ਕੇ ਆਪਾਂ ਥੱਲੇ ਪਾਈ ਸੀ, ਉੱਪਰ ਆਪਣੇ ਇੱਥੋਂ ਦੀ ਚੀਕਣੀ ਮਿੱਟੀ, ਇਹਦੇ ਵਿੱਚ ਮਿਲਾਵਟ ਹੋ ਕੇ ਇਹ ਮਿੱਟੀ ਦੀ, ਆਹ ਵੇਖੋ ਜੀ, ਭੁਰਭੁਰੀ ਮਿੱਟੀ ਹੈ, ਇਹਦੇ ਨਾਲ ਬੂਟੇ ਬਹੁਤ ਵਧੀਆ ਚੱਲਦੇ ਨੇ। ਹਾਂਜੀ, ਹੁਣ ਆਪਾਂ ਇੱਥੇ ਆਪਾਂ ਇੱਕ, ਦੋ, ਤਿੰਨ ਟੋਏ ਕੱਢ ਚੁੱਕੇ ਆਂ। ਆਪਾਂ ਅੱਜ ਸੱਤ ਟੋਏ ਕੱਢਣੇ ਆ, ਇਹਨਾਂ 'ਚ ਸੱਤ ਬੂਟੇ ਅੱਜ ਆਪਾਂ ਲਾਵਾਂਗੇ ਜੀ। ਇਸ ਟੋਏ ਦੇ ਵਿੱਚ ਆਪਾਂ ਲਾ ਰਹੇ ਆਂ ਜੀ ਇਹ ਕਸ਼ਮੀਰੀ ਨਾਖ। ਇਹਦੇ ਵਿੱਚ ਆ ਥੋੜ੍ਹਾ ਜਿਹਾ ਫੁਟਾਰਾ ਆਇਆ। ਇਹਦੇ ਵਿੱਚ ਆਪਾਂ ਹੁਣ ਪਹਿਲਾਂ ਤਾਂ ਸੋਇਲ ਫੂਡ ਪਾਵਾਂਗੇ ਅੱਧਾ ਕਿਲੋ, ਤੇ ਨਾਲ ਆਪਾਂ ਇਹਦੇ ਪਾਵਾਂਗੇ ਜੀ ਕਲੋਰੋ ਦਵਾਈ, ਜਿਹੜੀ ਥੱਲੇ ਕੀੜੇ ਸਿਉਂਕ ਤੋਂ ਇਸ ਬੂਟੇ ਦਾ ਬਚਾਵੇਗੀ। ਆਪਾਂ ਲਾਉਣੇ ਆ ਜੀ। ਕਲੋਰੋ ਆਪਣੇ ਕੋਲ 100 ml ਆ, ਜਿਹਦੇ ਵਿੱਚੋਂ ਆਪਾਂ 30 ml ਦੇ ਵਿੱਚ ਮਿਕਸ ਕਰਕੇ ਤੇ ਇਹਦੀਆਂ ਜੜ੍ਹਾਂ ਦੇ ਵਿੱਚ ਪਾ ਕੇ ਤੇ ਆਪਾਂ ਲਾਵਾਂਗੇ। ਹਾਂਜੀ, ਇਹ ਲਾਉਣੇ ਆ ਜੀ। 30 ml ਦੇ ਵਿੱਚ ਪਾ ਕੇ ਤੇ ਆਪਾਂ ਲਾਵਾਂਗੇ ਜੀ।
ਹਾਂਜੀ, ਇਹ ਤਾਂ ਜ਼ਰੂਰੀ ਪਾਉਣੀ ਹੁੰਦੀ, ਸਿਉਂਕ ਵਾਸਤੇ ਹੁੰਦੀ ਹੈ ਨਾ?
ਹਾਂਜੀ, ਇਹ ਸਿਉਂਕ ਵਾਸਤੇ। ਇਹਦੇ ਵਿੱਚ ਹੀ ਆਪਾਂ ਇਹਨੂੰ ਮਿਕਸ ਕਰ ਦਿਆਂਗੇ, 30 ml।
ਕਣੀਆਂ ਆ ਗਈਆਂ।
ਕੋਈ ਗੱਲ ਨਹੀਂ ਜੀ।
ਆਪਣੇ ਤਾਂ ਟਮਾਟਰਾਂ ਦੀ ਪਨੀਰੀ ਪਈ ਲਾਉਣ ਵਾਲੀ।
ਹਾਂਜੀ।
ਵਾਹਵਾ ਆ ਗਈਆਂ, ਕੱਪੜੇ ਪਏ ਆ।
ਕੋਈ ਗੱਲ ਨਹੀਂ।
ਲਾਹੁਣ ਵਾਲੇ, ਕੋਈ ਗੱਲ ਨਹੀਂ, ਮੈਂ ਕੱਪੜੇ ਲਾਹੁਣ ਚੱਲੀ ਆਂ। ਹਾਂਜੀ, ਉਹ ਬੂਟੇ ਲਾਈ ਜਾਂਦੇ ਆ। ਮੁੰਡਾ ਕੱਪੜੇ ਲਾਹੀ ਜਾਂਦਾ।
ਹਾਂਜੀ, ਮੀਂਹ ਪਈ ਜਾਂਦਾ ਹੁਣ। ਅੱਜ ਖਲਾਰਾ ਬਹੁਤ। ਅੱਜ ਅਸੀਂ ਫਿਰ ਗਏ ਚਲੇ ਸੀ ਮਮਦੋਟ ਸ਼ਹਿਰ, ਗਏ ਚਲੇ ਸੀ ਸਮਾਨ ਲੈਣ। ਹਾਂਜੀ, ਇਹ ਇੱਧਰ ਲੱਗੇ ਹੋਏ ਆ, ਬੇਟੇ ਨੂੰ ਕੱਪੜੇ ਲਾਹੁਣ ਲਾਇਆ ਹੋਇਆ। ਤੇ ਆਹ ਫਲਾਵਰ ਕਿੱਡੇ ਸੋਹਣੇ ਆ।